ਕਿਰਨ ਪੁੱਤ, ਨਾ ਕਰ ਏਦਾਂ, ਸਿਆਣੀ ਬਣ, ਆਪਣੇ ਘਰ ਬਿਨਾਂ ਨਹੀਂ ਸਰਦਾ ਹੁੰਦਾ।
ਮੰਮੀ, ਕੁੜੀਆਂ ਦਾ ਤਾਂ ਕੋਈ ਘਰ ਹੀ ਨਹੀਂ ਹੁੰਦਾ। ਜੇ ਮੇਰਾ ਕੋਈ ਘਰ ਹੁੰਦਾ ਤੇ ਮੇਰੇ ਨਾਲ ਇਹ ਸਲੂਕ ਥੋੜਾ ਹੋਣਾ ਸੀ।
ਕਿਰਨ, ਤੈਨੂੰ ਕਿਹੜਾ ਕਿਸੇ ਨੇ ਕੁਝ ਕਿਹਾ ਵਾ ਜਿਹੜਾ ਤੂੰ ਏਦਾਂ ਕਰਨ ਡਈ ਆ?
ਗੁਰਪ੍ਰੀਤ, ਚੁੱਪ ਕਰ ਜਾ। ਜਦੋਂ ਮੈਂ ਗੱਲ ਕਰਨ ਡਈ ਆ ਨਾ, ਤੈਨੂੰ ਸਲਾਹਾਂ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਮੰਮੀ, ਹੁਣ ਪਤਾ ਲੱਗਦਾ ਵਾ ਕਿ ਕਸੂਰ ਕਿਹਦਾ ਸੀ। ਜਵਾਕ ਨੂੰ ਤਾਂ ਤੁਸੀਂ ਐਵੇਂ ਮਾਂ ਤੋਂ ਦੂਰ ਕਰਤਾ।
ਹਾਂ ਕਿਰਨ, ਦੱਸੀਆਂ ਤੈਨੂੰ ਮੈਂ ਸਾਰੀਆਂ ਗੱਲਾਂ, ਪਰ ਇਹਦਾ ਮਤਲਬ ਇਹ ਥੋੜੀ ਆ ਕਿ ਤੂੰ ਮੰਮੀ ਦੇ ਮੂੰਹ ਤੇ ਸਾਰੀਆਂ ਗੱਲਾਂ ਦੱਸ ਦੇਂਗੀ। ਤੈਨੂੰ ਪਤਾ ਮੰਮੀ ਦਾ ਸੁਭਾਅ ਕਿਦਾਂ ਦਾ ਵਾ?
ਦੀਦੀ, ਫਿਰ ਕੀ ਹੋ ਗਿਆ? ਉਹ ਸਾਨੂੰ ਸੱਚ ਬੋਲਣ ਤੋਂ ਥੋੜਾ ਰੋਕਦੇ ਆ।
ਕਿਰਨ, ਮੈਂ ਤੇਰੀ ਗੱਲ ਸਮਝਦੀ ਆ, ਪਰ ਇੱਥੇ ਸੱਚ ਬੋਲਣ ਵਾਲੇ ਬੰਦੇ ਦੇ ਗਲ 'ਚ ਫਾਹਾ ਹੀ ਪਾਇਆ ਜਾਂਦਾ ਵਾ। ਨਾਲੇ ਤੂੰ ਖਬਰਾਂ ਤੇ ਸੁਣਦੀ ਹੋਵੇਂਗੀ ਕਿ ਸਹੁਰੇ ਨੌਵਾਂ ਨੂੰ ਮਾਰ ਕੇ ਦੱਬ ਦਿੰਦੇ ਨੇ।
ਦੀਦੀ, ਕਿ ਕੁੜੀ ਨੂੰ ਮਾਰਨਾ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਤੁਸੀਂ ਐਵੇਂ ਨਾ ਇਹਨਾਂ ਕੋਲ ਡਰਿਆ ਕਰੋ, ਮੈਂ ਤਾਂ ਨਹੀਂ ਇਹਨਾਂ ਕੋਲ ਡਰਦੀ।
ਚੱਲ ਮੈਂ ਤੇ ਕਰਤਾ ਆਪਣਾ ਕੰਮ, ਹੁਣ ਵੇਖਦੀ ਆ ਜਵਾਕ ਨੂੰ ਦੁੱਧ ਕਿੱਦਾਂ ਪਿਆਉਂਦੀ ਆ। ਨਵ ਨੂੰ ਇੱਥੇ ਜਿਹੜਾ ਜ਼ਿਆਦਾ ਹੀ ਹੇਜ ਆਉਂਦਾ ਨਾ, ਹੇਜ ਵੇਖੀਏ ਤਾਂ ਕਿੱਧਰ ਨੂੰ ਜਾਂਦਾ ਆ।
ਨੀ ਗੁਰਪ੍ਰੀਤ, ਤੂੰ ਇੰਨੀ ਗਰਮੀ ਦੇ ਵਿੱਚ ਖੁਰਲੀ ਤੇ ਆਣ ਕੇ ਕਾਹਤੋਂ ਬੈਠੀ ਆ?
ਵੈਸੇ ਮੰਮੀ, ਮੇਰਾ ਜੀ ਕੀਤਾ ਤੇ ਮੈਂ ਇੱਥੇ ਆ ਕੇ ਬਹਿ ਗਈ, ਅੰਦਰ ਬੈਠਣ ਨੂੰ ਮੇਰਾ ਦਿਲ ਨਹੀਂ ਕਰਨ ਡਿਆ।
ਨੀ ਦਿਲ ਤੇਰਾ ਤੇ ਬੜਾ ਕੁਝ ਕਰਨ ਨੂੰ ਨਹੀਂ ਕਰਦਾ, ਪਰ ਤੂੰ ਖੁਰਲੀ ਤੇ ਬੈਠੀ ਚੰਗੀ ਨਹੀਂ ਲੱਗਦੀ।
ਕੋਈ ਨਹੀਂ ਮੰਮੀ, ਤੁਸੀਂ ਛੱਡੋ ਇਸ ਗੱਲ ਨੂੰ, ਪਰ ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਆ।
ਹਾਂ ਦੱਸ, ਕਿਹੜੀ ਗੱਲ ਕਰਨੀ ਆ?
ਮੰਮੀ, ਗੱਲ ਤੁਹਾਡੇ ਨਾਲ ਮੈਂ ਇਹ ਕਰਨੀ ਆ ਕਿ ਤੁਹਾਡੀ ਦੂਜੀ ਨੂੰਹ ਆ ਗਈ ਆ, ਤੁਸੀਂ ਘਰ ਦੇ ਕੰਮ ਤੇ ਹਰਕਿਰਤ ਨੂੰ ਆਪੇ ਸਾਂਭ ਲਿਓ। 4-5 ਦਿਨ ਮੈਨੂੰ ਛੁੱਟੀ ਦਿਓ, ਮੈਂ ਆਪਣੇ ਪੇਕੇ ਜਾਣਾ ਵਾ।
ਨੀ 15 ਦਿਨ ਤੇ ਅਜੇ ਹੋਏ ਨੀ ਤੇਰੀ ਮਾਂ ਇੱਥੋਂ ਗਈ ਨੂੰ, ਤੇ ਤੂੰ ਝੋਲਾ ਚੁੱਕ ਕੇ ਫੇਰ ਤੁਰ ਪਾ।
ਮੰਮੀ, ਕਿਉਂ ਕਰਨ ਡੇ ਜੀ ਤੁਸੀਂ ਏਦਾਂ? ਮੈਂ ਤੁਹਾਨੂੰ ਪੁੱਛਣ ਡਈ ਆ, ਤੁਸੀਂ ਇੰਨਾ ਹੀ ਕਾਫੀ ਸਮਝੋ।
ਨੀ ਤੂੰ ਬਸ ਆਪਣੀਆਂ ਹੀ ਮਰਜ਼ੀਆਂ ਕਰਿਆ ਕਰ, ਇਹੋ ਕੁਝ ਤੇ ਤੈਨੂੰ ਕਰਨਾ ਆਉਂਦਾ ਵਾ, ਹੋਰ ਤੈਨੂੰ ਆਉਂਦਾ ਵੀ ਕੀ ਆ? ਆ ਦੂਜੀ ਵੱਲ ਵੇਖ ਲੈ, ਕੱਲ ਅਜੇ ਵਿਆਹੀ ਆਈ ਆ ਤੇ ਉਹਨੇ ਇੱਕ ਵਾਰੀ ਨਹੀਂ ਆਖਿਆ ਵੀ ਮੈਂ ਪੇਕੇ ਜਾਣਾ ਆ।
ਮੰਮੀ, ਤੁਸੀਂ ਉਹਨੂੰ ਵੀ ਭੇਜ ਦਿਓ ਉਹਦੇ ਪੇਕੇ, ਘਰ ਕਿੰਨਾ ਕੁ ਕੰਮ ਹੁੰਦਾ ਵਾ, ਚਾਰ ਤੇ ਰੋਟੀਆਂ ਲਾਉਣੀਆਂ ਹੁੰਦੀਆਂ, ਉਹ ਤੁਸੀਂ ਆਪੇ ਲਾ ਲਿਓ।
ਨੀ ਬਹੁਤੀਆਂ ਗੱਲਾਂ ਨਾ ਕਰ, ਉੱਠ ਕੇ ਤੇ ਅੰਦਰ ਚੱਲ, ਤੂੰ ਇੱਥੇ ਬੈਠੀ ਬੁਰੀ ਲੱਗਣੀ ਆ। ਤੇਰਾ ਤੇ ਕੰਮ ਹੀ ਇਹੋ ਹੋ ਗਿਆ, ਤੂੰ ਤੀਜੇ ਕੁ ਦਿਨ ਪੇਕੇ ਤੁਰ ਪੈਣੀ ਆ। ਨਾਲੇ ਮੈਨੂੰ ਪਾਣੀ ਦਾ ਗਲਾਸ ਦੇ।
ਪਰ ਮੰਮੀ।
ਨੀ ਪਰਪੁਰ ਕੁਝ ਨਹੀਂ, ਉੱਠ ਕੇ ਤੇ ਅੰਦਰ ਚੱਲ।
ਠੀਕ ਹੈ ਮੰਮੀ।
ਚੱਲ ਚੱਲ।
ਵੇਖ ਦੋਵੇਂ ਜਾਣੇ ਕਿੱਦਾਂ ਦੰਦ ਕੱਢ ਕੱਢ ਕੇ ਹੱਸਣ ਡੇ ਆ। ਕੋਈ ਨਹੀਂ, ਹੱਸ ਲਓ ਜਿੰਨਾ ਹੱਸਣਾ ਵਾ, ਇਹ ਤੁਹਾਡੇ ਦੰਦ ਹੁਣੇ ਬੰਦ ਹੋ ਜਾਣੇ ਆ।
ਇੱਕ ਤੇ ਕਿਤੇ ਅੱਗ ਲੱਗਣੀ, ਗਰਮੀ ਨੇ ਜਾਨ ਲੈਣੀ ਕੀਤੀ ਆ।
ਆ ਲੈ ਮੰਮੀ ਪਾਣੀ।
ਲਿਆ ਪੁੱਤ।
ਮੰਮੀ, ਨਾਲੇ ਦੀਦੀ ਦਾ ਫੋਨ ਆਉਣ ਡਿਆ, ਚੂੜਾ ਵਧਾਉਣ ਵਾਲਾ ਪੁੱਛਣ ਡੇ ਸੀ।
ਕੋਈ ਨਹੀਂ ਪੁੱਤ, ਚੂੜੇ ਦਾ ਹੁਣ ਦਾ ਵੀ ਵੇਖ ਲੈਨੇ ਆ, ਪਹਿਲਾਂ ਮੈਂ ਅੰਦਰ ਜਾ ਕੇ ਵੇਖ ਕੇ ਆਵਾਂ ਨਵ ਕੀ ਕਰਨ ਡਿਆ ਆ।
ਤੇ ਨਾਲੇ ਮੰਮੀ, ਮੈਂ ਦਲੀਆ ਬਣਾ ਕੇ ਦਾਬੜੇ 'ਚ ਪਾਤਾ ਵਾ, ਉਹ ਠੰਡਾ ਹੋ ਗਿਆ ਹੋਣਾ ਵਾ, ਤੇ ਮੱਝ ਗਾੜੀ ਰੱਖਿਓ।
ਕੋਈ ਨਹੀਂ ਪੁੱਤ, ਰੱਖ ਆਉਂਦੀ ਆ।
ਮੰਮੀ, ਬੜੀ ਛੇਤੀ ਮੋੜ ਆਏ ਜੇ।
ਪੁੱਤ, ਮੁੜਨਾ ਕੀ ਆ, ਕੱਲ ਤੇ ਉਹ ਤਲਾਕ ਲੈਣ ਦੀਆਂ ਗੱਲਾਂ ਕਰਨ ਡਏ ਸੀ ਤੇ ਅੱਜ ਉਹ ਐਉਂ ਬੈਠੇ ਆ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ, ਐਵੇਂ ਮੈਨੂੰ ਤਪਾਉਂਦੇ ਰਹਿੰਦੇ ਆ। ਵੈਸੇ ਕਲੇਸ਼ ਨਾਲੋਂ ਤਾਂ ਚੁੱਪ ਹੀ ਚੰਗੀ ਆ, ਪਰ ਜੇ ਇਹਨਾਂ ਦੀ ਬਣਨ ਲੱਗ ਪਈ, ਇਹਨਾਂ ਦੇ ਕਮਰੇ ਚੋਂ ਹੀ ਨਹੀਂ ਨਿਕਲਿਆ ਕਰਨਾ।
ਮੰਮੀ, ਇਹੋ ਤੇ ਗੱਲ ਆ, ਇਹੋ ਤੇ ਤੁਹਾਨੂੰ ਮੈਂ ਸਮਝਾਉਣੀ ਆ ਵੀ ਇਹਨੂੰ ਤੁਸੀਂ ਇੰਨੀ ਭੋਲੀ ਨਾ ਸਮਝੋ ਵੀ ਜਿਹੜੀ ਤੁਹਾਡੀਆਂ ਗੱਲਾਂ 'ਚ ਆ ਜਾਊਗੀ, ਇਹ ਤੇ ਉੱਤੋਂ ਵੀ ਚਾਰ ਤੀਆਂ ਤਾਂ ਆ।
ਪੁੱਤ, ਗੱਲ ਤੇ ਤੇਰੀ ਠੀਕ ਆ, ਪਰ ਹੁਣ ਆਪਾਂ ਫਿਰ ਕੀ ਕਰੀਏ?
ਮੰਮੀ, ਕਰਨਾ ਕੀ ਆ, ਹੁਣ ਇਹਨੂੰ ਕੋਈ ਕੰਮ ਕਹਿ ਕੇ ਵੇਖੋ ਤੇ ਵੇਖੀ ਇਹਦੇ ਕਿੱਦਾਂ ਸੰਗ 'ਚ ਜਾਨ ਆਉਂਦੀ ਆ।
ਕੋਈ ਨਹੀਂ, ਕੰਮ ਤੇ ਉਹਨੂੰ ਕਰਨਾ ਹੀ ਪੈਣਾ ਵਾ, ਤੇ ਤੂੰ ਵੀ ਕੰਮ ਤੋਂ ਬਚਿਆ ਨਾ ਕਰ। ਤੁਸੀਂ ਅੱਗੋਂ ਅੱਗੋਂ ਅੰਦਰਾਂ 'ਚ ਝਾੜੂ ਮਾਰ ਲੈਂਦੀਆਂ ਜੇ ਤੇ ਬੈੱਡਾਂ ਥੱਲੇ ਗੋਡੇ ਗੋਡੇ ਖਲਾਰਾ ਪਿਆ ਵਾ, ਕੱਲ ਨੂੰ ਸਾਰੇ ਘਰ ਦੀ ਸਫਾਈ ਕਰ ਲਿਓ ਚੰਗੀ ਤਰ੍ਹਾਂ।
ਮੰਮੀ, ਮੈਂ ਤੇ ਆਪਣੇ ਕਮਰੇ ਦੀ ਸਫਾਈ ਕਰ ਲਈ ਆ, ਤੁਸੀਂ ਕਿਰਨ ਨੂੰ ਕਹਿ ਦਿਓ, ਆ ਵੀ ਆਪਣੇ ਕਮਰੇ ਦੀ ਆਪੇ ਕਰ ਲੇਗੀ।
ਕਿਉਂ, ਕੱਲੀ ਕਿਉਂ ਕਰ ਲੇਗੀ? ਜਿਹੜੀਆਂ ਸਫਾਈਆਂ ਰਹਿ ਗਈਆਂ ਨਾ ਕਰਨ ਵਾਲੀਆਂ, ਦੋਵੇਂ ਜਾਣੀਆਂ ਰਲ ਮਿਲ ਕੇ ਕਰਿਓ।
ਮੰਮੀ, ਆ ਗਏ ਜੀ?
ਹਾਂ, ਆ ਗਈ ਆ।
ਏਦਾਂ ਕਰੋ, 10 ਮਿੰਟ ਹਰਕਿਰਤ ਨੂੰ ਫੜੋ, ਮੈਂ ਫਟਾਫਟ ਜਾ ਕੇ ਨਹਾਵਾਂ, ਮੇਰਾ ਸਵੇਰ ਦਾ ਨਹਾਉਣ ਦਾ ਟਾਈਮ ਹੀ ਨਹੀਂ ਲੱਗਾ।
ਕਦੋਂ ਦਾ ਅੰਦਰ ਬੈਠਾ ਆ ਨਵ, ਤੇ ਤੂੰ ਉਹਨੂੰ ਮੁੰਡਾ ਫੜਾ ਕੇ ਤੇ ਨਹਾ ਲੈਣਾ ਸੀ।
ਉਹ ਮੰਮੀ ਜੀ।
ਉਹ ਮੰਮੀ, ਜੇ ਤੁਸੀਂ 10 ਮਿੰਟ ਹਰਕਿਰਤ ਨੂੰ ਫੜ ਲੋਗੇ ਤੇ ਫਿਰ ਕਿਹੜਾ ਹਨੇਰਾ ਆ ਜਾਣਾ ਆ? ਫੜ ਲਓ ਹਾਂ ਤੁਸੀਂ।
ਵੇ ਹੁਣੇ ਤੇ ਮੈਂ ਭੋਗ ਵਾਲਿਆਂ ਦੇ ਘਰੋਂ ਥੱਕੀ ਟੁੱਟੀ ਆਣ ਕੇ ਤੇ ਅਜੇ ਬੈਠੀ ਆ, ਤੇ ਹੁਣ ਮੈਂ ਹਰਕੀਰਤ ਨੂੰ ਫੜਦਾ।
ਮੰਮੀ, ਚੰਗਾ ਭਲਾ ਚੁੱਪ ਕੀਤਾ ਸੀ, ਫੇਰ ਰੋਣ ਲੱਗ ਪਿਆ ਵਾ। ਤੁਸੀਂ 10 ਮਿੰਟ ਇਹਨੂੰ ਫੜ ਲਓ ਹਾਂ ਤੇ ਚੁੱਪ ਕਰਾ ਦਿਓ ਹਾਂ, ਮੇਰੇ ਕੋਲ ਚੁੱਪ ਨਹੀਂ ਕਰਨ ਡਿਆ।
ਨਹੀਂ, ਇਹਨੂੰ ਭੁੱਖ ਲੱਗੀ ਹੋਣੀ ਆ, ਜਾ ਜਾ ਕੇ ਤੇ ਦੁੱਧ ਗਰਮ ਕਰਕੇ ਲਿਆ ਤੇ ਠੰਡਾ ਕਰਕੇ ਪਿਆਲ ਇਹਨੂੰ, ਆਪੇ ਚੁੱਪ ਕਰ ਜਾਂਦਾ ਆ।
ਮੰਮੀ, ਦੁੱਧ ਮੈਂ ਗਰਮ ਕੀਤਾ ਵਾ, ਠੰਡਾ ਕਰਨ ਵਾਸਤੇ ਰੱਖਿਆ ਵਾ, ਤੁਸੀਂ ਫੜੋ ਇਹਨੂੰ, ਮੈਂ ਬੋਤਲ 'ਚ ਪਾ ਕੇ ਲਿਆਉਣੀ ਆ।
ਲਿਆ ਫੜਾ।
ਹੈਂ, ਮੈਂ ਤੇ ਚੰਗਾ ਭਲਾ ਦੁੱਧ ਠੰਡਾ ਕਰਨ ਵਾਸਤੇ ਰੱਖ ਕੇ ਗਈ ਹਾਂ ਤੇ ਇਹਦਾ ਦਹੀਂ ਕਿੱਦਾਂ ਬਣ ਗਿਆ?
ਕਿਰਨ, ਛੇਤੀ ਦੁੱਧ ਲੈ ਕੇ ਜਾ, ਹਰਕਿਰਤ ਰੋਈ ਜਾਣ ਡਿਆ ਵਾ।
ਪਰ ਦੀਦੀ, ਦੁੱਧ ਤੇ ਖਰਾਬ ਹੋ ਗਿਆ ਵਾ।
ਕਿਰਨ, ਖਰਾਬ ਹੋਣ ਦਾ ਕੀ ਮਤਲਬ ਆ? ਹੁਣ ਦੁੱਧ ਕਿੱਥੋਂ ਲੈ ਕੇ ਆਉਣਾ ਵਾ? ਜਿਹੜਾ ਦੁੱਧ ਹੈਗਾ ਉਹ ਤੇ ਡੇਅਰੀ ਤੇ ਪਾਤਾ ਵਾ ਤੇ ਮੱਝਾਂ ਸ਼ਾਮਾਂ ਨੂੰ ਮਿਲਣੀਆਂ ਵਾ, ਤੇ ਜਿਹੜਾ ਬਚਿਆ ਸੀ ਉਹਦੀ ਮੈਂ ਚਾਹ ਬਣਾ ਲਈ ਆ।
ਦੀਦੀ, ਹੁਣ ਫਿਰ ਮੈਂ ਕੀ ਕਰਾਂ?
ਕਿਰਨ, ਮੈਨੂੰ ਨਹੀਂ ਪਤਾ ਹੁਣ ਕੀ ਕਰਨਾ ਤੇ ਕੀ ਨਹੀਂ, ਜਵਾਕ ਰੋਣ ਡਿਆ ਵਾ, ਉਹਨੂੰ ਦੁੱਧ ਤੇ ਚਾਹੀਦਾ ਹੀ ਆ ਨਾ।
ਹਾਏ ਰੱਬਾ, ਹੁਣ ਮੈਂ ਮੰਮੀ ਨੂੰ ਕੀ ਕਵਾਂ ਜਾ ਕੇ?
ਮੰਮੀ, ਦੁੱਧ ਕੀ ਪਿਉਣਾ ਵਾ ਹਰਕਿਰਤ ਨੂੰ? ਦੁੱਧ ਤੇ ਕਿਰਨ ਦੇ ਕੋਲੋਂ ਸਾਰਾ ਖਰਾਬ ਹੋ ਗਿਆ ਜੇ।
ਮੰਮੀ, ਮੈਂ ਤਾਂ ਦੁੱਧ ਗਰਮ ਕਰਕੇ ਠੰਡਾ ਕਰਨ ਵਾਸਤੇ ਰੱਖਿਆ ਸੀ, ਮੈਨੂੰ ਕੀ ਪਤਾ ਉਹ ਕਿੱਦਾਂ ਖਰਾਬ ਹੋ ਗਿਆ।
ਨੀ ਜਵਾਕ ਵਾਸਤੇ ਦੁੱਧ ਰੱਖਿਆ ਸੀ ਤੇ ਤੂੰ ਉਹ ਵੀ ਖਰਾਬ ਕਰਤਾ। ਮੁੱਲ ਦਾ ਤੇ ਨਿਰਾ ਜ਼ਹਿਰ ਵਰਗਾ ਦੁੱਧ ਹੁੰਦਾ, ਹੁਣ ਇਹਨੂੰ ਕਿੱਥੋਂ ਲਿਆ ਕੇ ਪਿਆਲੀਏ?
ਕਿਰਨ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲੈਂਦੀ ਯਾਰ ਤੂੰ। ਦੁੱਧ ਨੂੰ ਦਹੀਂ ਵਾਲੇ ਹੱਥ ਲਾਤੇ ਹੋਣੇ ਆ, ਜਿਹੜਾ ਸਾਰਾ ਹੀ ਦੁੱਧ ਖਰਾਬ ਹੋ ਗਿਆ ਆ।
ਨਹੀਂ ਨਾ, ਮੈਂ ਕੁਝ ਨਹੀਂ ਕੀਤਾ।
ਕਿਰਨ, ਤੂੰ ਤੇ ਰਸੋਈ ਵਿੱਚ ਦੁੱਧ ਗਰਮ ਕਰਨ ਵਾਸਤੇ ਗਈ ਹੈ ਤੇ ਹੋਰ ਆਪਣੇ ਘਰ ਕੌਣ ਆ ਗਿਆ?
ਉਹ ਕਿਰਨ, ਦਿਮਾਗ ਤੇਰਾ ਘਾਹ ਚਰਨ ਗਿਆ ਸੀ ਜਿਹੜਾ ਤੂੰ ਇੱਕ ਕੰਮ ਵੀ ਜ਼ਿੰਮੇਵਾਰੀ ਨਾਲ ਪੂਰਾ ਨਹੀਂ ਕਰ ਸਕੀ?
ਨਵ, ਮੇਰਾ ਕੀ ਕਸੂਰ ਆ? ਮੈਂ ਕਿਹੜਾ ਜਾਣਬੁੱਝ ਕੇ ਦੁੱਧ ਖਰਾਬ ਕੀਤਾ ਵਾ?
ਜਿਹੜੇ ਹਿਸਾਬ ਦੇ ਨਾਲ ਦੁੱਧ ਖਰਾਬ ਹੋਇਆ ਨਾ, ਮੈਨੂੰ ਤਾਂ ਇਹੋ ਲੱਗਣ ਡਿਆ ਆ ਵੀ ਤੂੰ ਦੁੱਧ ਜਾਣਬੁੱਝ ਕੇ ਖਰਾਬ ਕੀਤਾ ਆ, ਨਹੀਂ ਤੇ ਆਪਣੇ ਆਪ ਦੁੱਧ ਕਿੱਦਾਂ ਖਰਾਬ ਹੋ ਜਾਣਾ ਸੀ?
ਬਸ ਕਰ ਜੋ, ਐਵੇਂ ਚਿੜੀਆਂ ਵਾਂਗੂ ਲੜੀ ਨਾ ਜਾਓ ਹੁਣ, ਜੋ ਹੋਣਾ ਸੀ ਉਹ ਹੋ ਗਿਆ।
ਮੰਮੀ, ਲੜਨਾ ਤੇ ਬੰਦ ਕਰ ਦਿੰਨੇ ਆ, ਫਿਰ ਦੁੱਧ ਹਰਕਿਰਤ ਨੂੰ ਹੁਣ ਕਿੱਥੋਂ ਲਿਆ ਕੇ ਪਿਆਉਣਾ ਜੇ?
ਵੇ ਤੁਸੀਂ ਆਪਣੀ ਲੜਾਈ ਮੁਕਾਓ, ਮੈਂ ਗਵਾਂਢੀਆਂ ਦੇ ਘਰੋਂ ਦੁੱਧ ਲੈ ਆਉਣੀ ਆ ਜਾ ਕੇ।
ਚੰਗਾ ਭਲਾ ਦੁੱਧ ਘਰ ਹੋਣ ਦੇ ਬਾਵਜੂਦ ਵੀ ਗੁਆਂਢੀਆਂ ਘਰੋਂ ਦੁੱਧ ਲਿਆ ਕੇ ਪਿਆਲਣਾ ਪੈਣ ਡਿਆ ਮੁੰਡੇ ਨੂੰ।
ਕਿਰਨ ਪੁੱਤ, ਤੂੰ ਇਹਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ, ਇਹਦਾ ਤੇ ਸੁਭਾਅ ਹੀ ਇਦਾਂ ਦਾ ਵਾ, ਇਹ ਤੇ ਸਾਰੇ ਟੱਬਰ ਨੂੰ ਹੀ ਰੁੱਖਾ ਬੋਲਦਾ ਆ।
ਮੰਮੀ, ਇਹਦੇ ਵਿੱਚ ਫਿਰ ਬਹਾਦਰੀ ਵਾਲੀ ਕਿਹੜੀ ਗੱਲ ਆ ਜਿਹੜਾ ਦੂਜਿਆਂ ਨੂੰ ਗਲਤ ਬੋਲਦੇ ਆ ਇਹ?
ਚੱਲ ਕੋਈ ਗੱਲ ਨਹੀਂ ਪੁੱਤ, ਐਵੇਂ ਤੁਸੀਂ ਲੜੀ ਨਾ ਜਾਓ, ਗੱਲ ਤੇ ਮਿੱਟੀ ਪਾਓ। ਲੈ ਤੂੰ ਹਰਕੀਰਤ ਨੂੰ ਫੜ ਤੇ ਮੈਂ ਗਵਾਂਢੀਆਂ ਦੇ ਘਰੋਂ ਦੁੱਧ ਲੈ ਕੇ ਆਉਣੀ ਆ ਇਹਦੇ ਵਾਸਤੇ।
ਲਿਆਓ।
ਚੱਲ, ਮੇਰੀ ਸਕੀਮ ਤੇ ਹੋ ਗਈ ਕਾਮਯਾਬ। ਜਿਹੜਾ ਇਹਨਾਂ ਨੂੰ ਇੱਕ ਦੂਜੇ ਨਾਲ ਜ਼ਿਆਦਾ ਹੀ ਪਿਆਰ ਆਉਂਦਾ ਸੀ ਨਾ, ਪਾ ਤੇ ਨਾ ਮਿੰਟੋ ਮਿੰਟ ਖਲਾਰੇ।
ਦੀਦੀ, ਤੁਸੀਂ ਮੇਰਾ ਵੀ ਇੱਕ ਸੂਟ ਸੀ ਦਿਓ ਹਾਂ, ਤੁਸੀਂ ਸੂਟ ਬੜੇ ਸੋਹਣੇ ਸੀਂਦੇ ਜੇ।
ਕਿਰਨ, ਕੀ ਗੱਲ, ਤੈਨੂੰ ਸੂਟ ਸੀਨੇ ਨਹੀਂ ਆਉਂਦੇ?
ਨਹੀਂ ਦੀਦੀ, ਮੈਨੂੰ ਸੂਟ ਸੀਨੇ ਨਹੀਂ ਆਉਂਦੇ, ਮੈਂ ਸ਼ਹਿਰੋਂ ਸੂਟ ਸਵਾਉਣੀ ਹਾਂ ਤੇ ਹੁਣ ਤੁਸੀਂ ਘਰ ਸੀਂਦੇ ਜੇ ਤੇ ਮੈਂ ਤੁਹਾਡੇ ਕੋਲ ਸਵਾ ਲਿਆ ਕਰਾਂਗੀ।
ਕਿਰਨ, ਮੈਂ ਇੰਨੇ ਸੂਟ ਨਹੀਂ ਸੀ ਸਕਦੀ, ਮੇਰਾ ਤੇ ਲੱਕ ਹੀ ਬੜਾ ਦਰਦ ਕਰਦਾ ਵਾ। ਚੁੱਪ ਕਰਕੇ ਤੇ ਆਪ ਹੀ ਸਿਲਾਈ ਸਿੱਖ ਲੈ।
ਫੋਨ ਕਿਹਦਾ ਆ ਗਿਆ ਵਾ? ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਵਧੀਆ ਮੰਮੀ ਜੀ, ਤੁਸੀਂ ਦੱਸੋ ਠੀਕ ਹੋ?
ਹਾਂ ਪੁੱਤ, ਮੈਂ ਵੀ ਠੀਕ ਆ।
ਠੀਕ ਆ, ਹੋਰ ਸੁਣਾਓ, ਭਾਬੀ ਦਾ ਸੁਭਾਅ ਤੁਹਾਨੂੰ ਕਿੱਦਾਂ ਦਾ ਲੱਗਾ ਜੀ?
ਪੁੱਤ, ਭਾਬੀ ਤੇਰੀ ਦਾ ਸੁਭਾਅ ਤੇ ਬੜਾ ਹੀ ਚੰਗਾ ਆ, ਸਾਰਾ ਦਿਨ ਹਰਕਿਰਤ ਨੂੰ ਚੁੱਕੀ ਫਿਰਦੀ ਆ। ਓਦਾਂ ਘਰਾਂ 'ਚ ਤੇ ਮਾੜੀਆਂ ਮੋਟੀਆਂ ਲੜਾਈਆਂ ਹੋ ਹੀ ਜਾਂਦੀਆਂ ਆ।
ਵੇਖੋ ਮੰਮੀ ਜੀ, ਜਿੱਥੇ ਚਾਰ ਭਾਂਡੇ ਹੋਣ ਨਾ, ਉਹ ਖੜਕਦੇ ਹੀ ਹੁੰਦੇ ਆ। ਇਹ ਤਾਂ ਸਾਰੇ ਘਰਾਂ ਦੀ ਕਹਾਣੀ ਆ।
ਹਾਂ ਪੁੱਤ, ਤੂੰ ਸਵੇਰੇ ਸਵੇਰੇ ਫੋਨ ਲਾਇਆ, ਕੰਮ ਹੀ ਕੋਈ?
ਮੰਮੀ, ਮੈਂ ਨਾ ਕੱਲ ਭਾਬੀ ਨੂੰ ਫੋਨ ਲਾਇਆ ਸੀ ਤੇ ਮੇਰੀ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ। ਮੈਂ ਪੁੱਛਣਾ ਸੀ ਕਿ ਚੂੜਾ ਵਧਾਉਣ ਵਾਸਤੇ ਮੈਂ ਕਿੱਦਣ ਆਵਾਂ ਤੁਹਾਡੇ ਕੋਲ, ਦੱਸਿਓ ਮੈਨੂੰ।
ਚੂੜਾ ਵਧਾਉਣਾ ਆ? ਤੈਨੂੰ ਚੂੜਾ ਵਧਾਉਣ ਵੱਲੋਂ ਕਿੰਨੇ ਕਹਿਤਾ ਆ?
ਮੰਮੀ, ਵੀਰੇ ਦਾ ਵਿਆਹ ਹੋਇਆ ਵਾ ਤੇ ਮੈਂ ਹੀ ਚੂੜਾ ਵਧਾਵਾਂਗੀ, ਹੋਰ ਕੌਣ ਵਧਾਊਗਾ?
ਹਾਂ ਪੁੱਤ, ਦੱਸਿਆ ਸੀ ਮੈਨੂੰ ਭਾਬੀ ਤੇਰੀ ਨੇ।
ਮੰਮੀ, ਅੱਜ ਨਾ ਮੈਂ ਸ਼ਹਿਰ ਜਾਣਾ ਸੀ, ਮੈਨੂੰ ਥੋੜਾ ਜਿਹਾ ਕੰਮ ਸੀਗਾ ਤੇ ਮੈਂ ਸੋਚਣ ਡਈ ਵੀ ਨਾਲੇ ਭਾਬੀ ਦਾ ਚੂੜਾ ਲੈ ਆਵਾਂਗੀ ਤੇ ਫਿਰ ਤੁਸੀਂ ਮੈਨੂੰ ਦੱਸ ਦਿਓ ਵੀ ਕਿੱਦਾਂ ਕਰਨੀ ਆ, ਤਾਂ ਹੀ ਮੈਂ ਤੁਹਾਨੂੰ ਫੋਨ ਲਾ ਕੇ ਪੁੱਛਦੀ ਪਈ ਆ।
ਲੈ ਦੱਸ, ਭਰਾ ਤੇਰੇ ਦਾ ਕਿਹੜਾ ਪਹਿਲਾ ਵਿਆਹ ਹੋਇਆ ਆ, ਉਹਦਾ ਦੂਜਾ ਵਿਆਹ ਹੋਇਆ ਆ। ਰਸਮਾਂ ਤੇ ਮੁੱਕਦੀਆਂ ਹੀ ਨੀ ਗੀਆਂ, ਭਾਵੇਂ ਜਿੰਨੀਆਂ ਮਰਜ਼ੀ ਕਰੀ ਜਾਓ। ਤੂੰ ਚੁੱਪ ਹੀ ਰਹਿ, ਐਵੇਂ ਨਾ ਬਹੁਤਾ ਵਾਧਾ ਵਧਾਇਆ ਕਰ।
ਮੰਮੀ, ਫਿਰ ਕੀ ਹੋ ਜਾਊਗਾ ਜੇ ਮੈਂ ਰਸਮ ਕਰ ਲਾਂਗੀ ਤਾਂ? ਮੈਨੂੰ ਚਾਅ ਵਾ, ਇੱਥੇ ਕਿੰਨਾ ਕੁ ਖਰਚਾ ਆਉਣਾ ਵਾ।
ਨਹੀਂ ਨਹੀਂ, ਜਿਹੜੀਆਂ ਰਸਮਾਂ ਹੋਣੀਆਂ ਸੀ ਨਾ ਉਹ ਹੋ ਗਈਆਂ। ਤੂੰ ਆਵੀਂ ਨਾ, ਐਵੇਂ ਲੋਕੀ ਟੀਚਰਾਂ ਕਰਨਗੇ, ਕੀ ਫਾਇਦਾ ਹੋਊਗਾ?
ਚਲੋ ਠੀਕ ਆ ਮੰਮੀ, ਫਿਰ ਹੁਣ ਤੁਸੀਂ ਇੱਦਾਂ ਹੀ ਰਹੋ।
ਆਹੋ, ਮੈਂ ਤੇ ਇਦਾਂ ਹੀ ਰਵਾਂਗੀ। ਮਸਾਂ ਵਿਆਹ ਹੋਇਆ ਵਾ, ਤੇਰਾ ਪਤਾ ਨਹੀਂ ਦਿਮਾਗ ਕਿੱਥੇ ਚੱਲਦਾ ਰਹਿੰਦਾ ਆ।
ਚਲੋ ਠੀਕ ਆ ਮੰਮੀ, ਫਿਰ ਮੈਂ ਨਹੀਂ ਆਉਂਦੀ ਚੂੜਾ ਵਧਾਉਣ ਵਾਸਤੇ। ਤੁਸੀਂ ਇੱਦਾਂ ਕਰਿਓ, ਭਾਬੀ ਜੀ ਨੂੰ ਤੇ ਵੀਰ ਜੀ ਨੂੰ ਮੇਰੇ ਕੋਲ ਭੇਜ ਦਿਓ, ਨਾਲੇ ਮਿਲ ਗਿਲ ਜਾਣਗੇ, ਨਾਲੇ ਫੇਰਾ ਪਾ ਜਾਣਗੇ।
ਕੋਈ ਨਹੀਂ ਕੋਈ ਨਹੀਂ, ਭੇਜ ਦਾਂਗੀ ਜਦੋਂ ਵਿਹਲੇ ਹੋਣਗੇ। ਅਜੇ ਝੋਨਿਆਂ ਨੂੰ ਸਪਰੇਵਾਂ ਸਪਰੂਆਂ ਹੋਣ ਡਈਆਂ ਆ।
ਕੋਈ ਨਾ ਮੰਮੀ, ਜਦੋਂ ਕੰਮਾਂ ਤੋਂ ਵਿਹਲੇ ਹੋਣਗੇ ਨਾ ਉਦੋਂ ਹੀ ਭੇਜ ਦਿਓ।
ਚੰਗਾ, ਭੇਜ ਦਾਂਗੀ।
ਚਲੋ ਠੀਕ ਆ ਮੰਮੀ, ਫਿਰ ਮੈਂ ਵੀ ਕੰਮ ਧੰਦਾ ਕਰ ਲਾਂ, ਫਿਰ ਮੈਂ ਸ਼ਹਿਰ ਜਾ ਕੇ ਆਉਣਾ ਵਾ।
ਚੰਗਾ ਪੁੱਤ।
ਚੰਗਾ ਮੰਮੀ। ਲੈ ਮੰਮੀ ਨੇ ਤੇ ਹੱਦ ਹੀ ਕਰਤੀ ਆ, ਸਿੱਧਾ ਆਪਣੀ ਧੀ ਨੂੰ ਜਵਾਬ ਦੇਤਾ। ਏਦਾਂ ਥੋੜੀ ਧੀਆਂ ਨੂੰ ਜਵਾਬ ਦੇਈਦਾ ਹੋਈਦਾ ਵਾ। ਕੋਈ ਨਹੀਂ, ਜਿੱਦਾਂ ਮੰਮੀ ਮੇਰੇ ਨਾਲ ਵਰਤੂਗੀ ਫਿਰ ਮੈਂ ਵੀ ਮੰਮੀ ਨਾਲ ਉਦਾਂ ਹੀ ਵਰਤ ਲਿਆ ਕਰਾਂਗੀ। ਨਾਲੇ ਜਿੱਦਣ ਮੰਮੀ ਨੇ ਵੀਰ ਤੇ ਭਾਬੀ ਨੂੰ ਭੇਜਣਗੇ ਨਾ, ਮੈਂ ਵੀ ਉਦਣ ਹੀ ਜਾਵਾਂਗੀ, ਮੈਂ ਕਿਹੜਾ ਵਿਹਲੀ ਆ।
ਮੰਮੀ, ਮੈਂ ਤੇ ਤੁਹਾਨੂੰ ਦੱਸਿਆ ਸੀ ਵੀ ਦੀਦੀ ਦਾ ਫੋਨ ਆਇਆ ਵਾ ਤੇ ਲੱਗਦਾ ਵੀ ਦੀਦੀ ਨੇ ਤੁਹਾਨੂੰ ਦੁਬਾਰੇ ਫੋਨ ਕੀਤਾ ਆ।
ਕੋਈ ਗੱਲ ਨਹੀਂ, ਐਵੇਂ ਭਕਾਈ ਮਾਰੀ ਜਾਂਦੀ ਆ। ਰਸਮਾਂ ਨੂੰ ਦੱਸ ਕੀ ਹੋਇਆ ਵਾ?
ਮੰਮੀ, ਫਿਰ ਕੀ ਹੋ ਜਾਣਾ ਸੀ ਜੇ ਤੁਸੀਂ ਚੂੜਾ ਵਧਾ ਲੈਂਦੇ ਤੇ?
ਇੱਥੇ ਆਪਣੇ ਕੰਮ ਨਹੀਂ ਸੂਤਰ ਆਉਣ ਡਏ, ਇਹਨੂੰ ਰਸਮਾਂ ਦੀ ਪਈ ਆ।
ਮੈਂ ਇਹਨਾਂ ਦੇ ਜਵਾਕ ਦੀ ਮਾਂ ਕੀ ਬਣ ਗਈ? ਇਹਨਾਂ ਨੇ ਤੇ ਜਵਾਕ ਦਾ ਨਾਂ ਦਾ ਫਾਹ ਹੀ ਪਾਤਾ ਮੇਰੇ ਗੱਲ। ਮੇਰੇ ਤੇ ਸਾਰੇ ਚਾਅ ਹੀ ਮਾਰਤੇ, ਮੇਰੇ ਬਾਰੇ ਸਾਰੀਆਂ ਰਸਮਾਂ ਮੁੱਕ ਗਈਆਂ। ਨਵ ਦਾ ਦੂਜਾ ਵਿਆਹ ਹੀ, ਮੇਰੇ ਬਾਰੇ ਸੋਚ ਲੈਂਦੇ, ਮੇਰਾ ਤੇ ਪਹਿਲਾ ਵਿਆਹ ਹੀ ਨਾ। ਜੇ ਹੁਣ ਮੈਂ ਨਵ ਨੂੰ ਕੁਝ ਕਿਹਾ ਤੇ ਉਹਨਾਂ ਨੇ ਪਾਥੀ ਜਿੱਡਾ ਮੂੰਹ ਬਣਾ ਲੈਣਾ ਵਾ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਆ, ਜਿੱਦਾਂ ਮੈਂ ਤੇ ਬੰਬ ਸੁੱਟਤਾ ਹੁੰਦਾ ਆ।
ਕੋਈ ਨਹੀਂ ਮੰਮੀ, ਮੈਂ ਵੇਖਦੀ ਆਂ ਅੰਦਰ ਜਾ ਕੇ ਕਿਰਨ ਨੂੰ।
ਚੰਗਾ ਪੁੱਤ।
ਕਿਰਨ, ਰੋ ਨਾ, ਚੁੱਪ ਕਰ। ਜੋ ਕੁਝ ਤੇਰੇ ਨਾਲ ਹੋਣ ਡਿਆ ਨਾ, ਇਹੋ ਕੁਝ ਮੇਰੇ ਨਾਲ ਹੁੰਦਾ ਹੁੰਦਾ ਸੀ।
ਪਰ ਦੀਦੀ।
ਕਿਰਨ, ਮੈਂ ਤੈਨੂੰ ਸਮਝਦੀ ਆ, ਮੈਨੂੰ ਇਹਨਾਂ ਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਵਾ। ਐਵੇਂ ਮੇਰੇ ਮੂੰਹੋਂ ਇਹਨਾਂ ਦਾ ਭੇਤ ਨਾ ਖਲਾਇਆ ਕਰ।
ਪਰ ਦੀਦੀ, ਮੈਨੂੰ ਇਸ ਗੱਲ ਦੀ ਨਹੀਂ ਸਮਝ ਆਉਂਦੀ ਕਿ ਮੰਮੀ ਮੇਰੇ ਨਾਲ ਖਾਰ ਕਿਉਂ ਖਾਂਦੇ ਆ।
ਵੇਖ ਕਿਰਨ, ਕਿੰਨੇ ਦਿਨ ਤੇਰੇ ਵਿਆਹ ਨੂੰ ਹੋ ਚੱਲਿਆ ਤੇ ਮੰਮੀ ਨੇ ਤੈਨੂੰ ਕਿਤੇ ਤੇਰੇ ਪੇਕੇ ਫੇਰਾ ਪਵਾਉਣ ਵੀ ਨੀ ਭੇਜਿਆ, ਨਾਲੇ ਆਪਣੇ ਪੋਤਰੇ ਦੇ ਚੱਕਰਾਂ 'ਚ ਤੈਨੂੰ ਕਿਤੇ ਜਠੇਰਿਆਂ 'ਚ ਮੱਥਾ ਟਿਕਾਉਣ ਨਹੀਂ ਖੜਿਆ।
ਦੀਦੀ, ਸਹੀ ਗੱਲ ਆ ਤੁਹਾਡੇ ਵਾਲੀ, ਨਾ ਹੀ ਮੰਮੀ ਨੇ ਮੈਨੂੰ ਕਿਤੇ ਪੇਕੇ ਫੇਰਾ ਪਾਉਣ ਜਾਣ ਦਿੱਤਾ ਵਾ ਤੇ ਨਾ ਹੀ ਕਿਤੇ ਜਠੇਰਿਆਂ ਦੇ ਮੱਥਾ ਟਿਕਾਇਆ ਵਾ।
ਕਿਰਨ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣ ਡਈ ਆ, ਮੰਮੀ ਤੈਨੂੰ ਨੌਕਰ ਸਮਝਦੇ ਆ, ਜੇ ਤੈਨੂੰ ਨਹੁੰ ਸਮਝਦੇ ਹੋਣ ਤੇ ਤੇਰੇ ਨਾਲ ਏਦਾਂ ਨਾ ਕਰਨ।
ਵੇ ਨਵ, ਐਵੇਂ ਨਾ ਸਾਰਾ ਦਿਨ ਘਰ 'ਚ ਕਲੇਸ਼ ਪਾਈ ਰੱਖਿਆ ਕਰ। ਤੈਨੂੰ ਸਾਰੀ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਵੀ ਕਿੰਨੇ ਪੈਸੇ ਵਿਚੋਲੇ ਨੂੰ ਦਿੱਤੇ ਸੀ ਤੇ ਫੇਰ ਤੇਰਾ ਰਿਸ਼ਤਾ ਹੋਇਆ ਸੀ। 70,000 'ਚ ਗੱਲ ਹੋਈ ਸੀ ਤੇ 40,000 ਰੁਪਈਆ ਅਜੇ ਵੀ ਵਿਚੋਲੇ ਦਾ ਦੇਣ ਵਾਲਾ ਆ।
ਤੇ ਮੰਮੀ, ਮੈਂ ਦੱਸੋ ਫਿਰ ਕੀ ਕਰਾਂ?
ਤੂੰ ਕੀ ਕਰਨਾ ਆ? ਡੰਡਾ ਤੇ ਪਹਿਲਾਂ ਤੂੰ ਮੇਰੇ ਸਿਰ 'ਚ ਮਾਰਤਾ ਆ।
ਉਹ ਮੰਮੀ, ਐਵੇਂ ਹਰ ਗੱਲ ਦੇ ਵਿੱਚ ਨਾ ਮਜ਼ਾਕ ਨਾ ਕਰਿਆ ਕਰੋ, ਸਾਫ਼-ਸਾਫ਼ ਮੈਨੂੰ ਦੱਸੋ ਵੀ ਮੈਂ ਕੀ ਕਰਾਂ ਫਿਰ।
ਵੇ ਕਰਨਾ ਕੀ ਆ, ਕਿਰਨ ਦੇ ਨਾਲ ਤੂੰ ਪਿਆਰ ਨਾਲ ਪੇਸ਼ ਆਇਆ ਕਰ। ਐਵੇਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪਾ ਕੇ ਰੱਖ ਲੈਣਾ ਵਾ। ਜੇ ਉਹ ਭੱਜ ਗਈ ਨਾ ਤੇ ਕੱਲ ਨੂੰ ਤੇਰਾ ਤੀਜਾ ਵਿਆਹ ਨਹੀਂ ਹੋਣਾ ਫਿਰ।
ਮੰਮੀ, ਮੇਰੀ ਸੁਣੋ ਗੱਲ।
ਵੇ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਜੇ ਤੂੰ ਸੋਚਦਾ ਹੋਏਗਾ ਨਾ ਵੀ ਮੇਰਾ ਤੀਜੀ ਵਾਰੀ ਫੇਰ ਵਿਆਹ ਹੋ ਜਾਏਗਾ, ਤੇਰੀ ਕੋਈ ਬਹੁਤੀ ਜ਼ਮੀਨ ਨਹੀਂ ਹੈਗੀ ਜਿਹੜਾ ਤੇਰਾ ਫੇਰ ਵਿਆਹ ਹੋ ਜਾਣਾ ਵਾ। ਇਹਦੇ ਵਿਚਾਰੀ ਦੇ ਮਾਂ ਪਿਓ ਵੀ ਪਤਾ ਨਹੀਂ ਕਿੱਦਾਂ ਫਸ ਗਏ, ਜਾਂ ਉਹ ਗਰੀਬ ਹੋਣੇ ਆ ਤੇ ਜਾਂ ਕੀ ਪਤਾ ਕੀ ਗੱਲ ਸੀ।
ਉਹ ਮੰਮੀ, ਮੈਂ ਤੁਹਾਡੀ ਗੱਲ ਨੂੰ ਸਮਝਦਾ ਆ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਵਿਚੋਲੇ ਨੂੰ ਪੈਸੇ ਕਿੱਥੋਂ ਦੇਣੇ ਆ? ਆੜਤੀ ਕੋ ਤੇ ਪਹਿਲਾਂ ਹੀ ਪੈਸੇ ਚੁੱਕ ਕੇ ਝੋਨੇ ਨੂੰ ਖਾਦਾਂ ਦਵਾਈਆਂ ਪਾਤੀਆਂ ਆ।
ਵੇ ਮੇਰੇ ਕੋਲ ਤੇ ਫਿਰ ਇਹਦਾ ਇੱਕੋ ਹੀ ਹੱਲ ਆ, ਜਿਹੜੀਆਂ ਤੇਰੇ ਸਹੁਰਿਆਂ ਨੇ ਟੂੰਬਾਂ ਪਾਈਆਂ ਨਾ, ਉਹ ਵੇਚ ਦਿੰਨੇ ਆ ਫਿਰ। ਮੇਰੇ ਕੋਲ ਤੇ ਹੋਰ ਕੋਈ ਹੱਲ ਨਹੀਂ ਹੈਗਾ।
ਵੇਖੋ ਮੰਮੀ ਜੀ, ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਵੀ ਕਿਰਨ ਕਿੰਨੀ ਕਲੇਸ਼ਣ ਆ। ਜੇ ਕਿਰਨ ਦੇ ਨਾਲ ਟੁੰਬਾਂ ਵੇਚਣ ਦੀ ਗੱਲ ਕੀਤੀ ਨਾ, ਤੇ ਕਿਰਨ ਨੇ ਚੰਗੀ ਤਰ੍ਹਾਂ ਜਲੂਸ ਕੱਢ ਦੇਣਾ ਸਾਡਾ।
ਵੇ ਫੇਰ ਪੈਸੇ ਕਿੱਥੋਂ ਲੈ ਕੇ ਆਏਗਾ ਤੂੰ? ਪੈਸੇ ਕਿਹੜੇ ਰੁੱਖਾਂ ਨਾਲ ਲੱਗਦੇ ਆ?
ਉਹ ਮੰਮੀ, ਮੈਂ ਕਦੋਂ ਕਿਹਾ ਵੀ ਪੈਸੇ ਰੁੱਖਾਂ ਨੂੰ ਲੱਗਦੇ ਆ? ਪਰ ਤੂੰ ਆਪ ਵੀ ਸਮਝ ਲਿਆ ਕਰ ਮਾੜੀ ਮੋਟੀ ਗੱਲ ਨੂੰ।
ਕਿਰਨ, ਮੈਨੂੰ ਇੱਕ ਗੱਲ ਤੇ ਦੱਸ, ਨਵ ਜਿਹੜੀ ਕੁੜੀ ਨਾਲ ਫੋਨ ਤੇ ਗੱਲਾਂ ਕਰਦਾ ਸੀ, ਉਹਦਾ ਕੀ ਬਣਿਆ ਫਿਰ?
ਦੀਦੀ, ਨਵ ਨੇ ਤੇ ਫੋਨ ਆਪਣਾ ਮੈਨੂੰ ਦੇ ਦਿੱਤਾ ਸੀ ਕਿ ਜੇ ਤੈਨੂੰ ਕੋਈ ਮੇਰੇ ਤੇ ਸ਼ੱਕ ਆ ਤੇ ਤੂੰ ਮੇਰਾ ਫੋਨ ਆਪਣੇ ਕੋਲ ਰੱਖ ਲੈ। ਜੇ ਦੀਦੀ ਇਦਾਂ ਦੀ ਕੋਈ ਗੱਲ ਹੁੰਦੀ ਤੇ ਉਹਨਾਂ ਨੇ ਮੈਨੂੰ ਆਪਣਾ ਫੋਨ ਦੇਣਾ ਸੀ? ਮੈਨੂੰ ਉਹਨਾਂ ਤੇ ਪੂਰਾ ਯਕੀਨ ਆ, ਮੇਰਾ ਦਿਮਾਗ ਖਰਾਬ ਸੀ ਜਿਹੜਾ ਮੈਂ ਉਹਨਾਂ ਤੇ ਸ਼ੱਕ ਕੀਤਾ।
ਬਸ ਕਿਰਨ, ਬਣਾ ਗਿਆ ਨਾ ਫੇਰ ਤੈਨੂੰ ਕਮਲੀ।
ਦੀਦੀ, ਕਮਲੀ ਬਣਾ ਗਿਆ ਵਾ? ਮੈਂ ਸਮਝੀ ਨਹੀਂ ਕੁਝ।
ਵੇਖ ਕਿਰਨ, ਨਵ ਤੈਨੂੰ ਮਿੱਠੀਆਂ ਗੋਲੀਆਂ ਦੇ ਗਿਆ ਵਾ, ਪਰ ਉਹ ਅਜੇ ਵੀ ਕੁੜੀਆਂ ਨਾਲ ਫੋਨ ਤੇ ਗੱਲਾਂ ਮਾਰਦਾ ਵਾ।
ਪਰ ਦੀਦੀ, ਤੁਸੀਂ ਹੁਣ ਮੈਨੂੰ ਦੱਸੋ ਇਸ ਮੁਸ਼ਕਲ ਦਾ ਹੱਲ, ਮੈਂ ਕੀ ਕਰਾਂ ਫੇਰ ਹੁਣ?
ਕਿਰਨ, ਕਰਨਾ ਕੀ ਆ, ਬੰਦੇ ਆਪਣੇ ਤੇ ਨਿਗਾਹ ਰੱਖ, ਬੰਦਿਆਂ ਤੇ ਯਕੀਨ ਨਹੀਂ ਕਰਨਾ ਚਾਹੀਦਾ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ।
ਹਾਂਜੀ ਦੀਦੀ, ਸਹੀ ਗੱਲ ਹੈ ਤੁਹਾਡੇ ਵਾਲੀ, ਮੈਂ ਹੁਣ ਇੱਦਾਂ ਹੀ ਕਰਾਂਗੀ।
ਚੱਲ ਠੀਕ ਹੈ ਕਿਰਨ, ਮੈਂ ਜਾਂਦੀ ਆਪਣੇ ਕਮਰੇ 'ਚ, ਮੰਮੀ ਨੇ ਕਹਿਣਾ ਪਤਾ ਨਹੀਂ ਦੋਵੇਂ ਜਣੀਆਂ ਕੀ ਅੰਦਰ ਗੱਲਾਂ ਕਰਨ ਡੀਆਂ।
ਚਲੋ ਠੀਕ ਹੈ ਦੀਦੀ।
ਚੰਗਾ ਕਿਰਨ। ਇਦਾਂ ਕਰਦੀ ਆ, ਮੰਮੀ ਨੂੰ ਫੋਨ ਲਾ ਕੇ ਪੁੱਛਦੀ ਆ ਕਿ ਮੈਨੂੰ ਕੋਈ ਇਦਾਂ ਦੀ ਸਕੀਮ ਦਵੋ ਜਿਹਦੇ ਨਾਲ Nav Kiran ਤੇ ਮੰਮੀ ਆਪਸ ਵਿੱਚ ਲੜਨ ਤੇ ਮੇਰੇ ਸਿਰ ਤੇ ਕੋਈ ਗੱਲ ਵੀ ਨਾ ਆਵੇ। ਹੈਲੋ ਮੰਮੀ, ਮੰਮੀ ਮੈਨੂੰ ਕੋਈ ਇਦਾਂ ਦੀ ਸਕੀਮ ਦਵੋ ਕਿ ਜਿਹਦੇ ਨਾਲ Nav Kiran ਤੇ ਮੰਮੀ ਆਪਸ ਵਿੱਚ ਲੜਨ ਤੇ ਮੇਰੇ ਤੱਕ ਕੋਈ ਗੱਲ ਵੀ ਨਾ ਆਵੇ। ਹਾਂ ਮੰਮੀ, ਮਿਲ ਗਿਆ ਮੈਨੂੰ ਆਈਡੀਆ। ਹੁਣ ਵੇਖੀ ਇਹਨਾਂ ਦੇ ਮੈਂ ਕਿੱਦਾਂ ਪੰਬੂ ਤਾਰੇ ਬਣਾਉਣੀ ਆ। ਚਲੋ ਠੀਕ ਹੈ ਮੰਮੀ, ਤੁਹਾਡੇ ਨਾਲ ਮੈਂ ਬਾਅਦ ਚ ਗੱਲ ਕਰਦੀ ਆ। ਚੰਗਾ ਮੰਮੀ। ਜਿਹੜੀ ਸਕੀਮ ਮੈਂ ਹੁਣ ਲਾਉਣ ਲੱਗੀ ਆ ਨਾ, ਕਿਤੇ ਮੇਰੀ ਇਹ ਸਕੀਮ ਕਾਮਯਾਬ ਹੋ ਗਈ ਨਾ ਤੇ ਵੇਖੀ ਫਿਰ ਕਿੱਦਾਂ ਨਜ਼ਾਰੇ ਆਉਂਦੇ ਨੇ।